डीजीपी पंजाब श्री गौरव यादव जी ਦੇ ਦਿਸ਼ਾ ਨਿਰਦੇਸ਼ ਅਤੇ ਮਾਨਯੋਗ ਐਸਐਸਪੀ ਅਤੇਗੜ ਸਾਹਿਬ श्री शुभम अग्रवाल ਆਈਪੀਐਸ ਸਰ ਦੀ ਅਗਵਾਈ ਹੇਠ ਐਸਪੀਡੀ ਸਾਹਿਬ श्री राकेश यादव ਜੀ ਪੀਪੀਐਸ ਦੀ ਕੰਸਟੈਂਟ ਸਪੋਰਟ ਨਾਲ ਸਰੰਦ ਥਾਣੇ ਦੀ ਟੀਮ ਨੇ ਇੱਕ ਅਨੇਕ ਕਤਲ ਦੀ ਗੁੱਥੀ ਨੂੰ ਸੁਲਝਾਇਆ 3 ਤਰੀਕ ਨੂੰ ਸਾਨੂੰ ਜਕੇਐਮ ਇੰਡਸਟਰੀ ਪਿੰਡ ਵਜੀਰਾਬਾਦ ਦੇ ਮਾਲਕ ਗगन ਕੁਮਾਰ ਬਨਸੂਤ ਨੂੰ ਇਤਲਾਮ ਮਿਲਦੀ ਹੈ ਕਿ ਉਹਨਾਂ ਦਾ ਇੱਕ ਠੇਕੇਦਾਰ ਗੋਤਮ ਕੁਮਾਰ ਸਵੇਰੇ ਜੋ ਰੋਜ਼ ਰੋਜ਼ਾਨਾ ਦੁੱਧ ਕੱਢਣ ਲਈ ਆਂਦਾ ਸੀ ਉੱਥੇ ਪਰ ਉਹ ਵਾਪਸ ਨਹੀਂ ਆਇਆ ਉਸ ਜਗ੍ਹਾ ਤੋਂ ਉਹ ਗਾਇਬ ਹੈ ਤੇ ਤਿੰਨ ਆਪਣਾ ਤਿੰਨ ਤਰੀਕ ਨੂੰ ਥਾਣਾ ਸਰੰਦ ਤੇ ਉਹਦੀ ਮਿਸਿੰਗ ਦੀ ਰਿਪੋਰਟ ਆਪਾਂ ਦਰਜ ਕਰ ਲੈਂਦੇ ਆ ਤੇ ਉਹਦੀ ਪਾਲ ਚ ਲੱਗ ਜਾਂਦੇ ਆ ਇੱਥੇ ਉਸ ਮਿਸਿੰਗ ਪਰਸਨ ਨੂੰ ਲੱਭਣ ਲਈ ਅਸੀਂ ਟੈਕਨੀਕਲ ਸਪੋਰਟ ਦੀ ਮਦਦ ਲਈਤੀ ਅਸੀਂ ਸੀਸੀਟੀਵੀ ਲੱਭ ਰਹੀ ਸੀ ਤੇ ਅਸੀਂ ਆਪਣੇ ਸਨੀਫਰ ਡੌਗ ਜੋ ਸਾਡੀ ਡੌਗਸ ਫਰੇਡ ਹੈ ਉਹਦੀ ਮਦਦ ਲਈਤੀ ਤੇ ਇਸ ਤੋਂ ਇਲਾਵਾ ਸੀਸੀਡੀਆਰ ਤੇ ਬਾਕੀ ਜੋ ਵੀ ਟੈਕਨੀਕਲ ਸਪੋਰਟ ਹੈ ਤੇ ਹਿਊਮਨ ਇੰਟੈਲੀਜੈਂਸ ਰਾਹੀਂ ਉਨਪਾਲ ਤੇ ਪੂਰਾ ਧਿਆਨ ਲਾਇਆ ਗਿਆ ਤੇ ਕਿਉਂਕਿ ਆ ਇੱਕ ਗੰਭੀਰ aarop si ਤੇ ਇਹਦੀ ਮਿਸਿੰਗ ਪਰਸਨ ਲੱਭਣਾ ਸਾਡੀ ਪ੍ਰਾਇੋਰਟੀ ਸੀ ਤੇ 4 ਤਰੀਕ ਨੂੰ ਜੇ ਸਰਚ ਪਾਰਟੀ ਸਾਡੀ ਵਜੀਰਾਬਾਦ ਪਿੰਡ ਚ ਜਕੇਮ ਇੰਡਸਟਰੀਜ਼ ਚ ਸਰਚ ਲਈ ਜਾ ਰਹੀ ਸੀ ਤਾਂ ਐਸ ਐਚਓ ਸਾਹਿਬ ਨੂੰ ਜੋ ਗगन ਕੁਮਾਰ ਬੰਸਲ ਜੀ ਨੇ ਉਹ ਮਲਾਕੀ ਹੁੰਦੇ ਨੇ ਤੇ ਉਹ ਬਿਆਨ ਦਰਜ ਕਰਾਉਂਦੇ ਨੇ ਕਿ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਜੋ ਗੋਤਮ ਕੁਮਾਰ ਯਾਦਵ ਹੈ ਜੋ ਮਿਸਿੰਗ ਹੈ ਉਹਦਾ ਕਤਲ ਕੀਤਾ ਗਿਆ ਤੇ ਉਹਦਾ ਕਤਲ ਕੀਤਾ ਗਿਆ ਉੱਥੇ ਜੋ ਕੰਮ ਕਰਦਾ ਰਣਜੀਤ ਕੁਮਾਰ son of ਸ਼ਿਵਨਤ ਸ਼ਿਵਨੰਦਨ ਵਾਸੀ ਪਿੰਡ ਤਿੰਨ ਤੰਗਾ ਕਰਾਰੀ ਜ਼ਿਲ੍ਹਾ ਪਾਗਲਪੁਰ ਵੱਲੋਂ ਤੇ ਇਸ ਤੋਂ ਬਾਅਦ ਸਵਿੰਦਰ ਸਿੰਘ ਚਨਾਰਥਲ ਕਲਾ ਦੇ ਇੱਕ ਪਰਸਨ ਕੋਲ ਆ ਜੋ ਰਣਜੀਤ ਕੁਮਾਰ ਹੈ ਐਕਸਟਰਾ ਜੁਡੀਸ਼ੀਅਲ ਇਨਵੈਸਟੀਗੇਸ਼ਨ ਕਰਦਾ ਤੇ ਉਸ ਤੋਂ ਬਾਅਦ ਆਪਣੀ ਜੋ ਐਸਐਚਓ ਸਾਹਿਬ ਦੀ ਟੀਮ ਹੈ ਉਹਨੂੰ ਅਰੈਸਟ ਕਰ ਲੈਂਦੀ ਹੈ ਤੇ ਹਾਂਜੀ ਹਾਂਜੀ ਤੇ ਅਰੈਸਟ ਕਰਨ ਤੋਂ ਬਾਅਦ ਉਹਦਾ ਅਸੀਂ 2 ਦਿਨ ਦਾ ਕੋਰਟ ਚ ਪੇਸ਼ ਕਰਕੇ ਉਹਦੇ 2 ਦਿਨ ਦਾ ਪੁਲਿਸ ਰਿਮਾਂਡ ਲਿਆ ਜਾਂਦਾ ਤੇ ਪੁਲਿਸ ਰਿਮਾਂਡ ਚ ਉਹਦਾ ਜੋ ਵਜ੍ਹਾ ਸੀ ਆਂਦੀ ਆ ਸਾਹਮਣੇ ਇਹਦਾ ਵਜ੍ਹਾ ਰੰਜਿਸ਼ ਇਹਦੇ ਚ ਹੈ ਕਿ ਜਸਵੇਰੇ ਉਹ ਦੁੱਧ ਦੀ ਧਾਰ ਕੱਢ ਰਿਹਾ ਸੀ ਤੇ ਠੇਕੇਦਾਰ ਜੋ ਕਿ ਮ੍ਰਿਤਕ ਗੋਤਮ ਕੁਮਾਰ ਯਾਦਵ ਹੈ ਉਹ ਉਹਨੂੰ ਛਿੜਕ ਦਿੰਦਾ ਤੇ ਉਹ ਛਿੜਕਣ ਤੇ ਉਹਦੇ ਥੱਪੜ ਮਾਰਦਾ ਤੇ ਇਸ ਗੱਲ ਨੂੰ ਲੈ ਕੇ ਉਹਨਾਂ ਦੇ ਆਪਸ ਚ ਗਾਲੀ ਗਲੋਚ ਹੁੰਦਾ ਤੇ ਗੱਲ ਵੱਧ ਜਾਂਦੀ ਹੈ ਤੇ ਇਸ ਗੱਲ ਚ ਗੁੱਸਾ ਆ ਕੇ ਤੇ ਇਸ ਤੋਂ ਪਹਿਲਾਂ ਵੀ ਉਹ ਕਹਿੰਦਾ ਕਿ ਮੈਨੂੰ ਬਾਰ-ਬਾਰ ਉਹ ਛੋਟੀ-ਛੋਟੀ ਗੱਲਾਂ ਤੇ ਐਦਾ ਹੀ ਤੰਗ ਕਰਦਾ ਰਹਿੰਦਾ ਸੀ ਤੇ ਇਸ ਗੱਲ ਨੂੰ ਇਸ ਗੱਲ ਨੂੰ ਵਜ੍ਹਾ ਰੰਜਿਸ਼ ਰੱਖਦੇ ਹੋਏ ਉਹ ਆਪਣੇ ਗਮਚੇ ਨਾਲ ਉਹਦਾ ਗਲਾ ਘੋਟ ਦਿੰਦਾ ਹੈ ਤੇ ਗਲਾ ਘੋਟਣ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਉੱਥੇ ਪਈ ਕੋਹਾੜੀ ਨਾਲ ਦੋ ਹਿੱਸਿਆਂ 'ਚ ਵੜ ਦਿੰਦਾ ਹੈ ਤੇ ਉਹਨੂੰ ਖੁਰਦ-ਬੁਰਦ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ 6 ਤਰੀਕ ਨੂੰ ਉਹਦੀ ਫਰਦਿਕ ਸਾਹਬ ਤੇ ਆਪਾਂ ਜਾ ਕੇ ਉੱਥੇ ਇੱਕ ਖੂਹ ਹੈ 50 ਫੁੱਟ ਡੂੰਘਾ ਖੂਹ ਨੇੜੇ ਹੀ ਉੱਥੇ ਉਹ ਬਾਡੀ ਰਿਕਵਰ ਹੁੰਦੀ ਹੈ ਜੀ ਉਹਨੇ ਬਾਡੀ ਨੂੰ ਵੱਢਣ ਤੋਂ ਬਾਅਦ ਦੋ ਹਿੱਸਿਆਂ 'ਚ ਕੱਟ ਕੇ ਵੱਖਰੇ ਵੱਖਰੇ ਥੇਲਿਆਂ 'ਚ ਪੈਕ ਕਰਕੇ 50 ਫੁੱਟ ਡੂੰਘੇ ਖੋਚ ਸੀ ਸਿੱਟਿਆ ਸੀ ਤੇ ਉਸ ਦੇ ਉੱਪਰ ਉਹਨੇ ਮਿੱਟੀ ਛਿੱਟੀ ਸੀ ਤੇ ਬਾਕੀ ਪੱਤੇ ਤੇ ਉਹਨੂੰ ਬੇਸਿਕਲੀ ਬਿਲਕੁਲ ਨਹੀਂ ਪਤਾ ਲੱਗਦਾ ਸੀ ਕਿ ਇੱਥੇ ਕੁਝ ਹੈ ਕਿਉਂਕਿ ਬਾਰਿਸ਼ ਦਾ ਮੌਸਮ ਸੀ ਤੇ ਖੂ 50 ਫੁੱਟ ਡੂੰਘਾ ਹੋਣ ਕਰਕੇ ਥਲੇ ਠੰਡਾ ਹੋਣ ਕਰਕੇ ਉਹਦੀ ਸਮੈਲ ਵੀ ਨਹੀਂ ਆ ਰਹੀ ਸੀ ਯਾਨੀ ਤੇ ਪਹਿਲਾਂ ਵੀ ਕਿਉਂਕਿ ਸਰਚ ਪਾਰਟੀ ਉੱਥੇ ਗਈ ਤਾਂ ਕੋ ਜੋ ਡੌਗਸ ਕੁਐਡ ਹੈ ਜੋ ਕਿ ਕਾਫੀ ਮਾਹਰ ਹੈ ਉਬੀ ਉਸ ਨੂੰ ਨਹੀਂ ਫੜ ਪਾਈ ਕਿਉਂਕਿ ਉਹਦੀ 스멜 ਨਹੀਂ ਆ ਰਹੀ ਸੀ ਤਾਂ ਕਾਫੀ ਸ਼ਾਤਰ ਕਿਸਮ ਦਾ ਆ ਕਾਤਿਲ ਸੀ ਬਟ ਪੁਲਿਸ ਦੇ ਐਫਰਟਸ ਨਾਲ ਉਹਦੀ ਬੋਡੀ ਰਿਕਵਰ ਹੋ ਜਾਂਦੀ ਹੈ ਪਹਿਲਾ ਵੀ ਮਾਮਲਾ ਇਹਦੇ ਦਰਜ ਹੋਇਆ ਸੀ ਸਾਰੇ 4-5 ਮਹੀਨੇ ਦਾ 6 ਮਹੀਨੇ ਤੇ ਹਾਂਜੀ ਪਹਿਲਾ ਵੀ ਮਾਮਲਾ ਦਰਜ ਨਹੀਂ ਇਸ ਤੋਂ ਇਸ ਤੋਂ ਪਹਿਲਾਂ ਕੋਈ ਹਲੇ ਮਾਮਲਾ ਹੈ ਜਿਹਦੇ ਸਾਹਮਣੇ ਨਹੀਂ ਆ ਹਾਂਜੀ ਉਸ ਤੋਂ ਬਾਅਦ ਆਪਣਾ 6 ਤਰੀਕ ਨੂੰ ਉਹਦੀ ਬੋਡੀ ਰਿਕਵਰ ਤੋਂ ਹੋਣ ਤੋਂ ਲਾਵਾ ਲਾਵਾ ਉਸ ਤੇ ਇੱਕ ਤਾਂ ਬਾਈਕ ਹੈ ਜਿਹੜੀ ਮ੍ਰਿਤਕ ਦੀ ਬਾਈਕ ਹੈ ਉਹ ਵੀ ਰਿਕਵਰ ਹੋ ਜਾਂਦੀ ਹੈ ਜਿਸ ਗਮਚੇ ਦਾ ਉਹਨੇ ਇਸਤੇਮਾਲ ਕੀਤਾ ਉਹ ਵੀ ਆਪਾਂ ਰਿਕਵਰ ਕਰ ਲਿਆ ਜੀ ਤੇ ਜਿਹੜਾ ਉਹਨੇ ਪੁਹਾੜੀ ਦਾ ਯੂਜ਼ ਕੀਤਾ ਉਹ ਵੀ ਰਿਕਵਰ ਕਰ ਲਿਆ ਜੀ ਸਰ ਨਸ਼ੇ ਦਾ ਮਾਮਲਾ ਵੀ ਸਾਹਮਣੇ ਆਂਦਾ ਸੀ ਇਹਦੇ ਵਿੱਚ ਉਹਦੇ ਨੇ ਅਲਿਗੇਸ਼ਨ ਲਾਇਆ ਸੀ ਕਿ ਨਸ਼ਾ ਵੀ ਵਿਕਦਾ ਸੀ ਉਹਨੂੰ ਲੈ ਕੇ ਲਾਵਾ ਚੱਲਦਾ ਸੀ ਉਹ ਨਹੀਂ ਇਹੋ ਜਿਹਾ ਕੋਈ ਸਾਡੇ ਸਾਹਮਣੇ ਆ ਚੀਜ਼ ਨਹੀਂ ਆਈ ਹਾਲਾਂਕਿ ਇਨਵੈਸਟੀਗੇਸ਼ਨ ਚ ਇਸ ਪੱਖ ਨੂੰ ਵੀ ਦੇਖਿਆ ਜਾ ਰਿਹਾ ਜੀ ਇਹਦੇ ਤੋਂ ਤੱਕ ਕਿੰਨੇ ਬੰਦੇ ਰੈਸ ਕਿਤੇ ਨਹੀਂ ਆਹੀ ਇੱਕ ਹਾਲੇ ਤੱਕ ਆਇਆ ਜੀ ਜਿਹੜਾ ਦੋਸ਼ੀ ਹੈ ਤੇ ਇਹਨੂੰ ਅਰੈਸਟ ਕਰ ਲਿਆ ਬਾਕੀ ਕਿਸੇ ਦਾ ਰੋਲ ਇਹਨੇ ਅਕੇਲੇ ਨਹੀਂ ਇਸ ਘਟਨਾ ਨੂੰ ਅੰਜਾਮ ਦਿੱਤਾ ਜੀ ਅੱਜ ਇਫਤਾਰੀ ਇਹਦੀ ਉੱਥੇ ਹੀ ਹੋਈ ਹੈ ਜੀ ਜੋ ਸਾਈਡ ਹੈ ਹਾਂਜੀ ਜਿਵੇਂ ਇਹ ਪਤਲ ਕੀਤਾ ਤਾਂ ਕਤਲ ਦੇ ਕਿ ਉੱਥੇ ਮਾਰਿਆ ਜਿੰਨੇ ਜਿੱਤੇ ਹਾਂਜੀ ਹਾਂਜੀ ਕਤਲ ਕਰਕੇ ਬੇਸਿਕਲੀ ਸਵੇਰੇ 6 ਵਜੇ ਜਿਵੇਂ ਦੁੱਧ ਦੀ ਧਾਰ ਕੱਢ ਰਿਆ ਸੀ ਤੇ ਜਿਸ ਪਿੱਛੇ ਇਹਨਾਂ ਦੀ ਲੜਾਈ ਹੋਈ ਉਸੇ ਜਗ੍ਹਾ ਤੇ ਰੋਜ਼ ਹੀ ਆਣਾ ਹੁੰਦਾ ਸੀ ਇਹਨਾਂ ਦਾ ਤੇ ਉੱਥੇ ਹੀ ਮਾਰ ਕੇ ਲਗਭਗ 15-20 ਮਿੰਟ ਚ ਇਹਨੇ ਸਾਰੀ ਚੀਜ਼ ਕੀਤੀ ਹੈ ਕਿਉਂਕਿ ਉਸ ਤੋਂ ਬਾਅਦ ਇੱਕ ਹੋਰ ਸ਼ਖਸ ਉੱਥੇ ਆਉਂਦਾ ਉਸ ਵਕਤ ਤੱਕ ਕੁਝ ਵੀ ਨਹੀਂ ਸੀ ਹੋਇਆ ਜਿਸ ਰਾਤ ਕੀ ਇੱਥੇ ਕਤਲ ਹੋਇਆ ਤੇ ਨਹੀਂ ਬੜੀ ਹੀ ਸ਼ਾਤਿ ਤਰੀਕੇ ਨਾਲ ਬੜੀ ਚਲਾਕੀ ਨਾਲ লাশ ਨੂੰ ਖੁਰਦਬੁਰਦ ਕਰਤਾ ਸੀ ਸਰਮਾਨਡ ਵੀ ਇਹਦੇ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਸੀ ਜੀ ਤੇ ਅੱਜ ਉਹ ਖਤਮ ਹੋ ਰਿਹਾ ਤੇ ਉਸੇ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਰਿਕਵਰੀ ਕੀਤੀ ਹੈ